ਭੈਣ ਨੇ ਮੈਨੂੰ ਲੈ ਕੇ ਕੱਲਾ ਪਾਉਂਦੀ ਤੇ ਮੈਂ ਕੁੱਟੇ ਨਾ ਕਿਤੇ।
ਹਾਂਜੀ, ਕੀ ਹਾਲ ਚਾਲ ਸਾਰੇ ਵੀਰਾਂ ਦੇ? ਖੋਲਤੀ ਕੰਬਾਈਨ ਸਾਰੀ ਆਪਾਂ ਤੇ ਕੱਲ੍ਹ ਤੇ ਆਪਾਂ ਫਿਲਹਾਲ ਕੋਈ ਨਹੀਂ ਕੀਤਾ, ਪਰਸੋਂ ਖੋਲੀ ਸਾਰੀ ਤੇ ਅੱਜ ਲਈ ਮਸ਼ੀਨ ਧੋਣ। ਟਾਈਮ ਹੋ ਗਿਆ 12:30 ਦਾ। ਹੁਣ ਸਾਰੀ ਕਰਤੀ ਵਿਹਲੀ ਆਪਾਂ, ਗੈਰ ਰੂਮ ਆਪਾਂ ਨਵਾਂ ਪਾਵਾਂਗੇ ਇਹਦਾ। ਮਾਮਾ ਜੀ, ਕੀ ਹਾਲ ਚਾਲ ਜੀ?
ਹਾਂਜੀ, ਠੀਕ ਠਾਕ, ਵਧੀਆ।
ਇੱਧਰ ਮੂੰਹ ਤੇ ਕਰ।
ਹਾਂਜੀ, ਠੀਕ ਠਾਕ ਜੀ।
ਕੀ ਕਰਨ ਡੇ ਜੀ?
ਧੋਣ ਦੇ ਭਰਾ, ਠੰਡੀ ਬੜੀ ਲੱਗਣ ਡਈ।
ਕੋਈ ਵਿਚਾਰ ਕਰੋ ਇੱਕ ਦਾ ਸਾਂਝਾ।
ਵਿਚਾਰ ਠੀਕ ਆ ਹੁਣ।
ਹਾਂ।
ਧੋ ਕੇ ਫਿੱਟ ਸਫਾਈਆ ਕਰਨੇ ਆ।
ਅੱਛਾ।
ਫਿਰ ਕਰਮਾਂ ਵਾਲੀ ਨੂੰ ਪਾਉਣੇ ਆ ਐਮਪੀ ਦੇ ਰਾਹ।
ਐਮਪੀ ਨੂੰ ਮਾਰਨੇ ਗੇਅਰ। ਅਜੇ ਨਾ ਆਪਾਂ ਚਲੋ ਫਿਲਹਾਲ ਇਹਦੀ ਕਲੱਚ ਪਲੇਟ, ਮਤਲਬ ਕਲੱਚ ਪਲੇਟ ਚਲੋ ਬਦਲਣੀ ਆ, ਜਿਹੜਾ ਉਹਦਾ ਸਪੀਕਰ ਉਹਦੇ ਬੁਸ਼ ਬਾਸ਼ ਲਵਾਉਣੇ ਆ, ਗੇਅਰ ਹੀ ਸਾਰਾ ਥੱਲੇ ਖੋਲ ਕੇ ਵੇਖਣਾ ਆ। ਤੇ ਉਹ ਤਾਂ ਚਲੋ ਹੈ ਤਾਂ ਸੈੱਟ ਹੀ ਆ, ਕੋਈ ਦਿੱਕਤ ਪਰੇਸ਼ਾਨੀ ਨਹੀਂ ਕੋਈ ਵੀ ਹੈਗੀ, ਪਰ ਆਪਾਂ ਇੱਕ ਵਾਰ ਚੈੱਕ ਕਰਾਂਗੇ ਤਾਂ ਸਾਰਾ ਹੀ। ਕਿੱਦਾਂ ਮੋਸ਼?
ਵਧੀਆ ਵੀਰ ਜੀ, ਵਧੀਆ।
ਠੀਕ ਠਾਕ?
ਬਸ।
ਮੋਸ਼ ਆਪਣਾ ਆਇਆ ਆ 2 ਦਿਨਾਂ ਬਾਅਦ, ਮਸ਼ੀਨ 2 ਦਿਨ ਹੋ ਗਏ ਖੋਲੀ ਨੂੰ। ਇਹਦਾ ਵਿਆਹ ਆ ਗਿਆ, ਜ਼ਿੰਮੇਵਾਰੀ ਪੈ ਗਈ ਹੁਣ ਇਹਦੇ ਤੇ।
ਹਾਂਜੀ ਹਾਂਜੀ ਵੀਰ ਜੀ, ਹਾਂਜੀ।
ਹਾਂ। ਨਹੀਂ ਨਹੀਂ ਪੁੱਤ, ਐਮਪੀ ਚੱਲ ਹਾਂ।
ਕੋਈ ਗੱਲ ਨਹੀਂ ਵੀਰ ਜੀ, ਕੋਈ ਗੱਲ ਨਹੀਂ।
ਉਧਰ ਤਾਂ ਨਾ ਜਾਏਗਾ ਜਾ ਕੇ ਉੱਥੇ?
ਨਹੀਂ ਉੱਧਰ ਜਾਣਾ।
ਹਾਂ।
ਆਪਣੇ ਦਾ।
ਠੀਕ ਆ।
ਹਵਾ ਨਾਲ ਦੂਜੀ ਨਾਲ ਕੀ ਲਾਈ ਜਾਣਾ ਵਾ।
ਤੇ ਆਪਾਂ ਨਾ ਬੈਟਰੀਆਂ ਦੇਸੀ ਰੱਖੀਆਂ ਇਹਦੇ ਵਿੱਚ। ਆਪਾਂ ਕੰਪਨੀ ਦੀਆਂ ਬੈਟਰੀਆਂ ਤਾਂ ਚੱਲਦੀਆਂ ਬਹੁਤ ਚਿਰ ਘੱਟ ਆ, ਲਿਫਾਈਟ ਦੀਆਂ ਰੱਖ ਦਿੰਦੇ ਹਾਂ, ਮਤਲਬ ਵੀ 1.5 ਸਾਲ ਗਰੰਟੀ, 1.5 ਸਾਲ ਚੱਲਦੀਆਂ ਆ। ਹੈਂ ਤਾਂ ਕੀ ਘਟਾ?
ਵੀਰ ਜੀ, ਵੀਡੀਓ ਕਰ ਦੋ।
ਕੱਟ ਦਿੰਦੇ, ਕੋਈ ਨਹੀਂ, ਕੁੱਟਦੇ ਕਰ ਦਾਂਗੇ। ਤੇ ਆਪਾਂ ਨਾ ਦੇਸੀ ਰੱਖਦੇ ਆ, ਦੇਸੀ ਆਪਾਂ ਇੱਕ ਰੱਖੀ ਅੱਗੇ ਟਰੈਕਟਰ ਦੇ ਵਿੱਚ, ਉਹ 2 ਸਾਲ ਹੋ ਗਏ ਚੱਲਣ ਡਈ ਬੜੀ ਵਧੀਆ। ਤੇ ਆਪਾਂ ਇਸ ਕਰਕੇ ਦੋਵੇਂ ਦੇਸੀ ਬੈਟਰੀ ਲਿਆਂਦੀਆਂ ਆ। ਇਹ 7000 ਦੀ ਇੱਕ ਬੈਟਰੀ ਪੈਂਦੀ ਆ ਤੇ ਆਪਾਂ ਦੋਵੇਂ ਲਿਆਂਦੀਆਂ 14,000 ਦੀਆਂ ਬੈਟਰੀਆਂ ਇਹ, ਤੇ 1.5 ਸਾਲ ਦੀ ਇਹਨਾਂ ਦੀ ਗਰੰਟੀ ਆ।
ਓਏ ਆਉਣਾ ਮੈਂ ਹੁਣ ਕੈਮਰੇ ਤੇ ਸਾਰੇ ਜਣੇ ਚੰਬੜੇ ਰਹਿਣਾ ਜੇ।
ਇਹਦੀ ਨਾ ਆਪਾਂ ਮਤਲਬ ਵੇਖਿਆ ਸੀਗਾ ਟੈਮਕ ਠੀਕ ਹੈ, ਜਿਹੜੀ ਇਹ ਪੱਤਰੀਆਂ ਲੱਗੀਆਂ ਨਾ ਪੰਪ ਤੋਂ ਟੈਮਕ ਨੂੰ, ਉਹ ਟੁੱਟੀਆਂ ਉਹਦੀਆਂ। ਤੇ ਆਪਾਂ ਹੁਣ ਉਹ ਕਰਨੇ ਆ ਸੈਟਲਮੈਂਟ। ਤੇ ਹੁਣ ਤੇ ਮਤਲਬ ਹੋਈ ਜਾਂਦੀ ਸਟਾਰਟ, ਉਦੋਂ ਮਤਲਬ ਵੀ ਰਾਉਂਡ ਲਿਆਈ ਨੇ, ਕਾਫੀ ਦਿਨਾਂ ਬਾਅਦ ਸਟਾਰਟ ਹੋਈ, ਤਾਂ ਕਰਕੇ ਰਾਉਂਡ ਲਿਆ ਨਹੀਂ ਹਨਾ। ਚਲੋ ਕਟਰ ਵੀ ਆਪਾਂ ਖੋਲਤਾ, ਇਹ ਕਟਰ ਕੁਟਰ ਲਾਇਆ ਆ, ਇਹ ਆਪਾਂ ਫਿੰਗਰਾਂ ਫੁੰਗਰਾਂ ਨਵੀਆਂ ਪਾਵਾਂਗੇ, ਸਟਿੱਪਰ ਸਟੱਪ ਚੇਂਜ ਕਰਾਂਗੇ। ਚਲੋ ਜਿੱਦਾਂ ਨਾ ਵੀ ਇੱਥੇ ਹਰਿਆਣੇ ਦਾ ਲੋਕਲ ਸੀਜ਼ਨ ਹੁੰਦਾ, ਉਹਦੇ ਕੋਈ ਚੱਕਰ ਨਹੀਂਗਾ ਹਨਾ, ਲਾ ਲੈਂਦੇ। ਚਲੋ ਐਮਪੀ ਦਾ ਦੂਰ ਦਾ ਸੀਜ਼ਨ ਆ, ਕਰਾਂ ਸਾਰਾ ਹੱਥ ਮਾਰਨਾ ਪੈਣਾ ਇਹਨੂੰ। ਤੇ ਚਲੋ ਖੋਲਿਆ ਆ। ਚੈਨ ਚੁਨਾਂ ਚਲੋ ਆਪਣੀਆਂ ਸਭ ਠੀਕ ਨਿਕਲੀਆਂ ਆ। ਇੱਕ ਆਹ ਨਾ ਆਪਾਂ ਪਾਉਣੀ ਆ, ਪੁਲੀ ਪਾਉਣੀ ਆ। ਇਹ ਪੁਲੀ ਟੁੱਟ ਗਈ ਸੀ, ਪੁੱਟਦੇ ਆ ਨਾ ਕੱਲ, ਇਹ ਆਹ ਪੁਲੀ ਟੁੱਟ ਗਈ ਆ। ਸਮਾਨ ਤੁਹਾਨੂੰ ਵਿਖਾਵਾਂਗੇ ਜਿੰਨਾ ਨਵਾਂ ਲਿਆ ਕੇ ਪਾਉਂਦੇ ਆ ਨਾ ਆਪਾਂ, ਸਮਾਨ ਤੁਹਾਨੂੰ ਵਿਖਾਵਾਂਗੇ। ਬੈੱਡ ਬੁੱਡ ਪਿਆ ਆ। ਤਾਂ ਆਪਾਂ ਨਾ ਗੈਡ ਰੂਮ ਨਵਾਂ ਪਾ ਦੇਣਾ ਮਸ਼ੀਨ ਦਾ। ਇੱਕ ਤੇ ਇਹਦੇ ਦੰਦ ਦੁੰਦ ਘਸ ਕੇ ਦੰਦ ਲੱਗਣ ਵਾਲੇ ਆ, ਤੇ ਇੱਕ ਨਾ ਇਹਦੀ ਥੱਲੜੀ ਨਾਬ ਟੁੱਟ ਗਈ ਆ। ਆਹ ਉਤਲੀ ਨਾਬ ਆ ਤੇ ਆਹ ਥੱਲੜੀ ਨਾਬ ਆ, ਆਹ ਨਾਬ ਟੁੱਟੀ ਸਾਰੀ ਆ।
ਇਹ ਨਾਬ ਸਾਰੀ ਪੁੱਟੀ ਗਈ ਆ। ਇਹ ਗੈਟ ਰੂਮ ਪਹਿਲਾਂ ਵੀ ਆਪਣਾ ਪਿਛਲੇ ਵੀ ਇੱਦਾਂ ਚੱਲਦਾ ਰਿਹਾ ਹੈ ਝੋਨੇ ਨੂੰ, ਤੇ ਆਪਾਂ ਨੂੰ ਮਤਲਬ ਖੋਲ ਕੇ ਨਹੀਂ ਵੇਖਿਆ ਇਹਨੂੰ, ਕਿਉਂਕਿ ਝੋਨੇ ਦਾ ਸੀਜ਼ਨ ਤਾਂ ਕੋਈ ਏਡਾ ਹੈ ਨਹੀਂ ਗਾ, ਤਾਂ ਆਪਾਂ ਮਸ਼ੀਨ ਜ਼ਿਆਦਾ ਖੋਲੀ ਨਹੀਂ। ਥ੍ਰੈਸ਼ਰ ਬਦਲ ਕੇ ਗਰੀਸ ਮਾਰ ਕੇ ਚਲਾਤੀ ਸੀ। ਤੇ ਚਲੋ ਬਹੁਤ ਵਧੀਆ ਚੱਲੀ ਕਰਮਾਂ ਵਾਲੀ, ਸੱਚੇ ਪਾਤਸ਼ਾਹ ਦੀ ਕਿਰਪਾ ਰਹੀ ਮਹਾਰਾਜ ਦੀ, ਸਾਨੂੰ ਕਿਤੇ ਇਹਨੇ ਬ੍ਰੇਕ ਡਾਊਨ ਨਹੀਂ ਦਿੱਤੀ। ਸਿਰਫ ਇੱਕੋ ਦਿਨ ਹਿੱਸਾ ਟੁੱਟਾ, ਉਸ ਦਿਨ ਬ੍ਰੇਕ ਡਾਊਨ ਆਈ ਸੀ। ਤੇ ਬਹੁਤ ਵਧੀਆ ਕਰਮਾਂ ਵਾਲੀ ਚੱਲਦੀ ਰਹੀ ਆ, ਮਾਲਕ ਦੀ ਕਿਰਪਾ ਆ। ਚਲੋ ਆਪਾਂ ਐਮਪੀ ਦੀ ਖੜਾਂਗੇ, ਤੁਹਾਨੂੰ ਵਲੌਗ ਪਾਇਆ ਕਰਾਂਗੇ, ਐਮਪੀ ਦੇ ਵਿਖਾਇਆ ਕਰਾਂਗੇ। ਚੈਨਾਂ ਚੂਨਾਂ ਆਪਾਂ ਸਾਰੀਆਂ ਕੱਢ ਲਈਆਂ ਬਾਹਰ, ਚੈਨਾਂ ਚੂਨਾਂ ਓਕੇ ਸਾਰੀਆਂ। ਆ ਵਰਮ ਵਰਮ ਇੱਧਰ ਪਏ ਆ। ਖੋਲੇ ਬੈਰਿੰਗ ਬੂਰਿੰਗ ਵੀ ਆ ਆਪਾਂ ਸਾਰੇ ਬੈਰਿੰਗ ਮਤਲਬ ਵਧੀਆ ਨਿਕਲੇ ਆ ਥ੍ਰੈਸ਼ਰ ਦੇ, ਗੈਟ ਰੂਮ ਦੇ। ਆਪਾਂ ਵੈਸੇ ਨਵੇਂ ਪਾ ਦੇਣੇ ਆ ਮਤਲਬ, ਕਿਉਂਕਿ ਚਲੋ ਬ੍ਰੇਕਡਾਊਨ ਸੀਜ਼ਨ ਦੇ ਵਿੱਚ ਨਹੀਂ ਚੰਗੀ ਹੁਣ ਤੇ ਜੇ ਕੋਈ ਬੈਰਿੰਗ ਬੂਰਿੰਗ ਪੈ ਜਾਣਗੇ ਤਾਂ ਕੋਈ ਗੱਲ ਨਹੀਂ ਆ। ਤੇ ਜਿਹੜੀ ਮੁੜ ਕੇ ਸੀਜ਼ਨ ਵਿੱਚ ਬ੍ਰੇਕਡਾਊਨ ਆਉਂਦੀ ਆ, ਉਹ ਦੂਰ ਜਾਂਦਾ ਕੰਮ। ਸਟਾਪ ਵਾਕਰ ਨੂੰ ਆਪਾਂ ਪੰਜ ਹੀ ਛੇਆਂ ਵਾਲੇ ਹੁੰਦੇ ਹੁੰਦੇ ਸੀ, ਪਰ ਆਪਾਂ ਪੰਜ ਕੀਤੇ ਆ ਵੀ ਚੋਕ ਚਾਕ ਘੱਟ ਹੁੰਦੇ ਆ। ਇਹ ਪਹਿਲਾਂ ਛੋਲੇ ਕੱਢਦੇ ਹੁੰਦੇ ਸੀ ਸ਼ੋਅ ਪਰ, ਉੱਥੇ ਸਟੋਲੇ ਆਪਣੇ ਸਟਾਪ ਵਾਕਰ ਬਹੁਤ ਜ਼ਿਆਦਾ ਚੋਕ ਹੁੰਦੇ ਹੁੰਦੇ ਸੀ, ਤੇ ਆਪਾਂ ਉਹਦੇ ਕਰਕੇ ਪੰਜ ਪਾ ਤੇ ਸੀ। ਤੇ ਮੁੜ ਕੇ ਚਲੋ ਇੱਕ ਅੱਧਾ ਸੀਜ਼ਨ ਗਏ, ਮੁੜ ਕੇ ਗਏ ਨਹੀਂ ਇਹਨਾਂ ਨਾਲ। ਤੇ ਰੀਲ ਵੀ ਆਪਾਂ ਦੀ ਮਤਲਬ ਵਿਸ਼ਾਲ ਵਾਲੀ, ਛੇਆਂ ਪੈਪਾਂ ਵਾਲੀ। ਚਲੋ, ਆਪਣਾ ਥ੍ਰੈਸ਼ਰ ਪਿਆ ਆ। ਆਪਾਂ ਨੂੰ ਸਪੈਕਾਂ ਪਾਈਆਂ ਦੋਵਾਂ ਪਾਸੇ ਵਾਲੀਆਂ, ਦੋਵੇਂ ਪਾਸੇ ਚੱਲ ਗਏ ਆ। ਤੇ ਹੁਣ ਆਪਾਂ ਚਲੋ ਗਾਂਹ ਦਾ ਸਪੈਕਾਂ ਬਦਲਾਂਗੇ ਇਹਨਾਂ ਦੀਆਂ, ਤੇ ਦੋਵੇਂ ਪਾਸੇ ਚੱਲ ਗਏ ਆ। ਦੋਵੇਂ ਪਾਸੇ ਜਿਹੜੀਆਂ ਸਪੈਕਾਂ ਚੱਲਦੀਆਂ ਉਹ ਪਾਈਆਂ ਸੀ ਇਹਨੂੰ। ਆਹ ਵੇਖੋ ਐਂ ਮਤਲਬ ਜਿੱਦਾਂ ਮਸ਼ੀਨ ਆਪਾਂ ਧੋਤੀ ਸੀ ਨਾ, ਹਵਾ ਮਾਰੀ ਸੀ ਤਾਂ ਆਹ ਵੇਖੋ ਐਂ ਸਾਰਾ ਵਿੱਚ ਸੁੱਕਾ ਨਿਕਲਿਆ ਆ। ਜੇ ਆਪਾਂ ਇਹ ਧੋ ਦਿੰਦੇ ਮਸ਼ੀਨ ਨੂੰ ਤੇ ਸਾਰਾ ਜੰਮ ਜਾਣਾ ਸੀਗਾ, ਗਲਣੀ ਸਟਾਰਟ ਹੋਈ ਨਹੀਂ ਮਸ਼ੀਨ। ਇਹ ਆਪਣੀ ਹੈਗੀ ਆ 2000 ਮਾਡਲ, ਅਜੇ ਤੱਕ ਗਲਣ ਦਾ ਕੋਈ ਨਾਮੋ ਨਿਸ਼ਾਨ ਨਹੀਂ ਹੈਗਾ, ਬਹੁਤ ਵਧੀਆ ਮਸ਼ੀਨ ਚੱਲਣ ਡਈ ਆ। ਸਗੋਂ ਨਾ ਪੋਸ਼ ਦੇ ਉੱਤੇ ਟਰੰਕ ਪਏ ਸੀ ਤੇ ਟਰੰਕਾਂ ਦੇ ਥੱਲੇ ਗਲ ਗਈ ਟਰੰਕ, ਚਲੋ ਕਦੀ ਖੋਲੇ ਨਹੀਂ ਸੀ ਤੇ ਹੁਣ ਅੱਜ ਧੋਣ ਲੱਗਿਆ ਖੋਲੇ ਸੀਗੇ। ਤੇ ਆਇਆ। ਐ ਕਰਤੀ ਵਿਹਲੀ। ਕਿੰਨਾ ਕੁ ਟਾਈਮ ਲਾਉਣਾ ਜੀ?
ਅਜੇ ਟਾਈਮ ਵੀਰ ਜੀ ਲੱਗ ਜਾਣੇ ਨੇ 2 ਘੰਟੇ।
ਤੁਸੀਂ ਦਿਹਾੜੀ ਅੱਜ ਧੋਣ ਤੇ ਲਾਤੀ ਯਾਰ।
ਧੋਣੀ ਅੱਜ ਤੇ ਧੋਣੀ ਚੱਜ ਨਾਲ ਧੋਣ ਤੇਰੇ ਕਿਤੇ।
ਹਾਂ ਹਾਂ, ਠੀਕ ਆ। ਹੈਂ?
ਟੂਲ ਆ, ਟੂਲ ਜਿਹਾ ਹੈ ਨਹੀਂ, ਠੀਕ ਨਹੀਂ।
ਨਹੀਂ ਹੈਗਾ, ਇਹ ਬੰਦ ਹੋ ਜਾਣਾ ਤੇ ਬੂ। ਨਹੀਂ, ਬੰਦ ਹੋ ਜਾਣਾ ਹੈ, ਛੇਕ ਹੈਗਾ ਇਹ ਟੂਲ 'ਚ।
ਉਹ ਮਾਰਨ ਡਿਆ ਸੀ ਉੱਥੇ।
ਉਹਨੇ ਕਿਹੜਾ ਚੰਗੀ ਤਰ੍ਹਾਂ ਮਾਰਿਆ ਹੋਣਾ। ਟੂਲ ਦੇ ਵਿੱਚ ਮੋਹਿਆ ਛੇਕ ਹੈਗਾ ਆ। ਆਹੋ।
ਓਕੇ ਵੀਰ ਜੀ, ਓਕੇ।
ਆਹੋ, ਉਹਨੇ ਹੱਥ ਮਾਰਿਆ ਨੀ ਚੰਗੀ ਤਰ੍ਹਾਂ ਵਿੱਚ ਮੇਰੇ ਵਰਗੇ ਨੇ।
ਬੜੀ ਚਿਰ ਦਾ ਮਾਰਨ ਡਿਆ ਮੈਂ ਤੇ।
ਪਰਵਾਹ ਕੀਤੀ ਸਟੱਪਣੀ ਮਾਰੀ।
ਤੇਰਾ ਮਾਲ ਖੜਿਆ ਤੇਰਾ ਮਾਮਾ ਨਾ।
ਮਗਰਲੀ ਸਟੱਪਣੀ ਜਿਹੜੀ ਰੋਜ਼ ਆਉਂਦੀ ਲਾਹ ਲਿਆਉਂਦੇ ਆ।
ਉਹਦੀ
ਦੰਦਾ ਤੁਹਾਨੂੰ।
ਹੈਂ?
ਦੰਦਾ ਤੁਹਾਨੂੰ।
ਮੈਂ ਘੱਲਣਾ।
ਮਸ਼ੀਨ ਆਪਾਂ ਦਿੱਤੀ ਸਾਰੀ ਧੋ ਤੇ।
ਮੋਸ਼ੇ ਨੂੰ ਘੱਲਣਾ 4 ਦਿਨ।
ਕਿੱਥੇ?
ਉੱਥੇ।
ਹੋ ਜਾਓਗੇ ਨਾ ਵੀਰ, ਮੈਂ ਨਹੀਂ ਜਾਂਦਾ।
ਕਿਉਂ?
ਨਾ ਵੀਰ, ਨਾ, ਨਾ। ਆਪਾਂ ਜਾਣਾ ਨਹੀਂ ਉਹ ਜਾਊਗਾ। ਉਹ ਜਾਓ।
ਨਾ ਯਾਰ, ਏਦਾਂ ਨਾ ਕਿਹਾ ਕਰੋ।
ਮਾਮਾ ਹੈਗਾ ਮੇਰਾ।
ਤੇ ਹੋਰ ਕੀ ਆ?
ਮੇਰਾ ਭਰਾ ਹੈ ਯਾਰ।
ਇਹ ਬੰਦਾ ਚੰਗਾ।
ਤੈਨੂੰ ਕਹਿੰਦਾ ਸੀਗਾ।
ਮੈਂ ਤੈਨੂੰ ਗੋਲੀ ਨਹੀਂ ਦੇਣੀ।
ਕੀ ਕਹਿੰਦਾ? ਇਹਨੂੰ ਪੁੱਛ, ਇਹਨੂੰ ਸਾਰਾ ਪਤਾ ਇਹਨੂੰ।
ਭੈਣ ਨੇ ਮੈਨੂੰ ਲੈ ਕੇ ਕੱਲਾ ਬੰਬੀ ਤੇ ਮੈਂ ਕੁੱਟੇ ਨਾ ਕਿਤੇ।
ਆਂਦਾ ਭਾਵੇਂ ਬੰਬੀ ਅੰਦਰ ਮਾਰੇ ਕੁੱਟੇ ਆਏ।
ਮੈਨੂੰ ਜਾ ਕੇ ਕਹਿੰਦਾ ਹੈ ਇਹ ਰਿਸ਼ਤੇਦਾਰਾਂ ਦੀ ਮਸ਼ੀਨ। ਪਰ ਭੈਣ ਚੋਦ ਤੂੰ ਵੱਡਾ। ਮੈਨੂੰ ਕਰੇ। ਮੈਂ ਕੀ ਕਰਤਾ? ਸਾਲਿਆ ਨਾ ਖੜਨ ਨੂੰ ਉੱਥੇ। ਮਸ਼ੀਨ।
ਥੋੜ੍ਹੀ ਚੁੱਕ ਦਿਓ।
ਤੇ ਮੈਂ ਹੁਣ ਚੱਲਿਆ ਜੇ ਭਾ।
ਲੱਗੇ ਆਪਾਂ ਖੋਲ੍ਹਣ ਕਲੱਚ। ਹੈਂ ਦੇਬੂ?
ਬਸ ਕਰ, ਬਸ ਕਰ, ਘੁਮਾ ਟਾਇਰ ਹਲਾ। ਬਸ ਠੀਕ।
ਬੜੀ ਸਾਲਾ ਮੈਨੂੰ ਮੈਂ ਚੱਲਿਆ।
ਬਸ ਟਾਇਰ ਤੇ ਜਾ। ਨਹੀਂ, ਉਹ ਮੈਂ ਖੋਲ੍ਹ ਦਿੰਦਾ।
ਸਪੀਕਰ ਲਾ ਦੇਣਾ ਹਾਲੇ। ਆਵਾਜ਼ ਘੱਟ ਰੱਖਿਓ ਯਾਰ।
ਇੱਕ ਬਾਲਟੀ ਲਿਆ ਤੇ ਤੇਲ ਉਹਨਾਂ ਚਿਰ ਕੱਢ ਗੇਅਰ ਦਾ ਨੁੱਚੜ ਜੂ।
ਓਏ, ਇੱਥੇ ਰੱਖ ਦੇ ਉੱਤੇ ਹੀ ਆਹ ਨਟ ਭਾਵੇਂ ਸਿਰੇ।
ਮਾਮਾ ਵਾਕਿਆ ਹੀ ਬਾਲਟੀ ਵੇਖੋ ਸਾਫ਼ ਜੀ, ਗੇਅਰ ਥੱਲੇ ਰੱਖ ਦਿਓ, ਤੇਲ ਕੱਢ ਦਿਓ ਉਹਦਾ। ਟਾਇਰ ਦਾ ਸੁੱਟੀ ਲੈਣਾ। ਗੇਅਰ ਆਪਾਂ ਚੈੱਕ ਕਰਨਾ ਹਲੇ ਲਾ ਕੇ। ਦੱਸਿਆ ਤੁਹਾਨੂੰ ਅੱਗੇ ਵੀ। ਇਹ ਯਾਰ ਰਿਮ ਵੀ ਵਿੰਗਾ ਸੀ ਮੇਰਾ ਹਾਲ। ਨਹੀਂ ਹਜੇ ਰਿਮ ਬਦਲਤਾ ਸੀ, ਰਿਮ ਨਵੇਂ ਲੈ ਕੇ ਪਏ, ਇੱਕ ਵਿੰਗਾ ਆ ਗਿਆ ਸੀਗਾ। ਬਸ, ਬਸ, ਬਸ। ਚਲੋ। ਛੋੜ ਦੋ ਥੱਲੇ। ਚੱਲ ਮੋਸ਼ਿਆ।
ਉਧਰੋਂ।
ਕੀ? ਤੇਲ ਕੱਢਣਾ ਨਹੀਂ ਆ? ਕੱਢ ਦੇ ਆਣ ਕੇ। ਕਿਰਪਾ, ਕਿਰਪਾ ਹੀ ਲਾਓ ਤੁਸੀਂ।
ਸਾਡੇ ਪਰੇ ਹੋ ਜਾ ਮੋਸ਼।
ਇਹਨੂੰ ਫੇਰ ਥੱਲੇ ਡਾਹ ਦਿਓ ਇੱਥੇ ਹੀ। ਇਹਦੇ ਅੰਦਰ ਫਿਰ ਰੰਗ ਵੱਜਣ ਵਾਲਾ ਰਹਿ ਗਿਆ ਸੀਗਾ। ਇਹ ਨਾ ਆਪਾਂ ਰਿਮ ਚੇਂਜ ਕੀਤਾ ਸੀਗਾ, ਇਹਦਾ ਰਿਮ ਖਰਾਬ ਹੋ ਗਿਆ ਸੀਗਾ।
ਖਿੱਚ।
ਤੇ ਫਿਰ ਬਾਹਰ ਰੰਗ ਵੱਜਣਾ, ਅੰਦਰ ਵੱਜਣ ਵਾਲਾ ਰਹਿ ਗਿਆ।
ਨਾਲ ਜੋੜ ਦੇ ਆ ਗੁੜ ਦੇ।
ਡਾਹ ਦੋ ਥੱਲੇ।
ਬਸ ਆਪਾਂ ਲਾ ਦਿੰਦੇ ਨਟ ਫੇਰ ਇਹਨੂੰ। ਜਾਂ ਹੁਣ ਤੂੰ 30 32 ਦਾ ਤੇ 24 ਦਾ।
ਦੇ ਬ੍ਰੇਕ ਨਾਲ ਲੈਦਰ ਲੂਦਰ ਵੀ ਖੋਲ ਕੇ ਵੇਖ ਲਾਂਗੇ ਨਾ।
ਹਾਂ, ਕੋਈ ਨਹੀਂ, ਕਰਾਂਗੇ।
ਨਾ, ਲੈਦਰ ਲੂਦਰ ਚੈੱਕ ਹੋ ਜਾਣਗੇ।
ਜਿੰਨਾ ਮਰਜ਼ੀ ਗੋਟੀਆਂ ਖੋਲਦਾ, ਪੰਨ ਨਾ ਖੋਲਦਾ, 15 ਦਾ ਹੋਣਾ।
ਜਿਹੜਾ ਮਰਜ਼ੀ, ਜਿਸ ਤਰ੍ਹਾਂ ਮਰਜ਼ੀ ਖੋਲ ਦੇ, ਫੇਰ ਕੱਢ ਦੇ ਬਸ।
ਬੱਤੀ ਦਾ ਕਿੱਥੇ ਫੜਿਆ ਸੀ? ਕਿੱਥੇ ਰੱਖਿਆ?
ਬੱਤੀ ਦਾ ਨਹੀਂ, ਉਹ 31 44 ਦਾ, 35 ਦਾ, ਬੱਤੀ ਦਾ।
31 32 31 32 ਕਿੱਦਾਂ ਕਰਦਾ ਹੁੰਦਾ ਉਹ?